ਹਾਂਜੀ ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨੀ ਗਿੱਪੀ ਗਰੇਵਾਲ ਦੇ ਕਨੇਡਾ ਵਾਲੇ ਘਰ 'ਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਸਾਥੀਆਂ ਨੇ ਫਾਇਰਿੰਗ ਕੀਤੀ ਸੀ ਤੇ ਇਸ ਤੋਂ ਪਹਿਲਾਂ ਕਰਨ ਔਜਲਾ ਕਨੇਡਾ ਤੋਂ ਦੁਬਾਈ ਸ਼ਿਫਟ ਹੋ ਗਿਆ ਸੀ। ਕਰਨ ਔਜਲਾ ਨੇ ਆਪਣੀ ਲਾਈਵ ਸਟ੍ਰੀਮ 'ਚ ਵੀ ਕਿਹਾ ਸੀ ਕਿ ਉਹ ਕਨੇਡਾ ਤੋਂ ਦੁਬਾਈ Move ਹੋ ਚੁੱਕਿਆ ਹੈ। ਇਸ ਦੇ ਪਿੱਛੇ ਰੀਜ਼ਨ ਇਹ ਵੀ ਮੰਨਿਆ ਗਿਆ ਕਿ ਕਨੇਡਾ ਹੁਣ ਪਹਿਲੇ ਵਾਂਗੂ ਸੇਫ ਨਹੀਂ ਰਿਹਾ ਤੇ ਅੰਡਰਵਰਲਡ ਦੀ ਹੋਮ ਬਣ ਚੁੱਕਿਆ ਹੈ। ਪਰ ਕਰਨ ਔਜਲਾ ਦੇ ਦੁਬਾਈ ਸ਼ਿਫਟ ਹੋਣ ਤੋਂ ਬਾਅਦ ਵੀ ਲਾਰੈਂਸ ਬਿਸ਼ਨੋਈ ਗਰੁੱਪ ਕਰਨ ਔਜਲਾ ਦਾ ਪਿੱਛਾ ਛੱਡਣੋਂ ਬਾਜ਼ ਨਹੀਂ ਆ ਰਿਹਾ। ਉਹਨਾਂ ਦੇ ਰਿਪਲਾਈ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਕਰਨ ਔਜਲਾ ਨੇ ਕਨੇਡਾ ਤੋਂ ਦੁਬਾਈ Move ਹੋਣ ਬਾਰੇ ਕੀ ਕਿਹਾ ਸੀ।
ਸੀ ਕਹਿੰਦੇ ਵੀ ਯਾਰ ਔਜਲਾ ਦੁਬਈ Move ਹੋ ਗਿਆ, ਕਈ ਕਹਿੰਦੇ ਵੀ ਝੂਠ ਬੋਲੀ ਜਾਂਦੇ ਹੋ ਇਹ ਉਹ, ਪਰ ਡਾਰਲਿੰਗ ਔਜਲਾ ਹੁਣ ਦੁਬਈ Move ਹੋ ਗਿਆ ਵੀਰੇ।
ਜੇ ਆਪਾਂ ਹੁਣ ਬਿਸ਼ਨੋਈ ਗਰੁੱਪ ਦੀ ਗੱਲ ਕਰੀਏ ਤਾਂ ਇਹਨਾਂ ਦੇ ਇੱਕ ਸ਼ੂਟਰ ਮੀਪਾ ਬਾਂਗੜੂ ਨੇ ਕਰਨ ਔਜਲਾ ਬਾਰੇ ਗੱਲ ਕਰਦੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਵਿੱਚ ਲਿਖਿਆ, ਜੜਾ ਮਰਜ਼ੀ ਬਾਗ ਲੈ ਔਰ ਜੜਾ ਮਰਜ਼ੀ ਛੁਪ ਲੈ, ਜਿਸ ਦਿਨ ਬੇਟਾ ਹਮਾਰੇ ਰਡਾਰ ਮੇਂ ਆ ਗਿਆ ਨਹੀਂ ਤਨੇ ਗਨੇ ਬੂੜ ਕੇ ਪੀਟेंगे। इस दुनिया में ऐसी कोई जगह नहीं जहां हमारे बंदे नहीं, हमारी पहुंच नहीं। ਰਾਮ ਰਾਮ, ਜੈ ਬਲਕਾਰੀ। ਇਸ ਤੋਂ ਪਹਿਲਾਂ ਵੀ ਮੀਪਾ ਬਾਂਗੜੂ ਸ਼ੂਟਰ ਨੇ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਮਨਕੀਰਤ ਔਲਖ ਨੂੰ ਧਮਕੀ ਦੇ ਕੇ ਪੋਸਟ ਪਾਈ ਸੀ, ਜਿਸ ਵਿੱਚ ਲਿਖਿਆ ਸੀ, ਰਾਮ ਰਾਮ ਜੀ, ਮਨਕੀਰਤ ਔਲਖ ਤੋਂ ਕੈਨੇਡਾ ਮੇਂ ਬੈਠਾ ਯੂ ਨਾ ਸੋਚ ਕੇ ਤੂ ਸੇਫ ਹੈ, ਭਾਈयों की प्लानिंग जारी है, हम तवे आड़े कनाडा में तेरे घर में घुस के कुत्ते की मौत मारेंगे। जिस तरह सिद्धू भाई की माँ रोवे ये भी हम तेरे घर के ना यू नज़ारे दिखाएंगे। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਧਮਕੀਆਂ ਭਰੀਆਂ ਪੋਸਟਾਂ ਨੂੰ ਲੈ ਕੇ? ਵਿਚਾਰ ਜ਼ਰੂਰ ਸਾਂਝੇ ਕਰ ਦਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਅਪਡੇਟ ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਮਿਲ ਸਕੇ। ਧੰਨਵਾਦ ਜੀ।